ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਤੰਦਰੁਸਤੀ ਦੇਵੇ ਜੀ, ਮਿਹਰ ਭਰਿਆ ਹੱਥ ਰੱਖੇ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। YouTube family ਦਾ ਬਹੁਤ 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 ਕੋਟ ਕੋਟ ਧੰਨਵਾਦ ਹੈ ਜੀ ਸਾਰੇ ਹੀ ਭੈਣ ਭਰਾਵਾਂ ਦਾ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ ਸਾਰੇ ਭੈਣ ਭਰਾਵਾਂ ਨੂੰ। ਸਾਰਿਆਂ ਨੂੰ ਪਿਆਰ ਭਰੀ ਭਾਈ ਸਤਿ ਸ੍ਰੀ ਅਕਾਲ ਹੈ। ਅਸੀਂ ਠੀਕ ਹੈ, ਤੁਹਾਡਾ ਕੀ ਹਾਲ ਹੈ? YouTube ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ। ਅਤੇ ਜੋ ਵੀ ਮੇਰੇ ਭੈਣ ਭਰਾ ਸਮੂਹ ਸਟਾਫ ਸਾਰਿਆਂ ਨੂੰ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ, ਮਿਹਰਾਂ ਭਰਿਆ ਹੱਥ ਰੱਖੇ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰਵੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ, ਮਿਹਰ ਭਰਿਆ ਹੱਥ ਰੱਖੇ ਜੀ। ਸੱਚੇ ਪਾਤਸ਼ਾਹ ਸਭ ਨੂੰ ਕਮਾਈਆਂ 'ਚ ਵਾਧੇ ਕਰੇ, ਵੱਧ ਵਧੇ ਫੁੱਲੇ, ਹੱਸੋ ਖੇਡੋ, ਹੈ ਨਾ। ਅਤੇ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਆ, ਜਿਨ੍ਹਾਂ ਨੂੰ ਇੱਕ ਗਰੀਬ ਅਨਮਾਣਾ ਜਿਹਾ ਸਮਝ ਕੇ ਤੁਸੀਂ ਇੱਥੋਂ ਤੱਕ ਲੈ ਆਏ। ਤੁਹਾਡੀ ਬਦੌਲਤ, ਤੁਹਾਡੇ ਕੰਮਾਂ 'ਚੋਂ, ਆਪੋ ਆਪਣੇ ਕੰਮਾਂ ਕਾਰਾਂ ਦੇ ਵਿੱਚੋਂ ਟਾਈਮ ਕੱਢਦੇ ਹੋਏ ਤੁਸੀਂ ਸਾਡੀ ਵੀਡੀਓ ਜ਼ਰੂਰ ਦੇਖਦੇ ਹੋ। ਸੱਚੇ ਪਾਤਸ਼ਾਹ ਤੁਹਾਨੂੰ ਤੰਦਰੁਸਤੀ ਦੇਵੇ, ਮਿਹਰ ਭਰਿਆ ਹੱਥ ਰੱਖੇ ਜੀ। ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਸਾਰਿਆਂ ਨੂੰ ਵੀਰੇ। ਬਾਕੀ ਜੀ ਜੋ ਭੈਣ ਭਰਾਵਾਂ ਦਾ ਮਾਣ ਅਤੇ ਸਤਿਕਾਰ ਇਹ ਦਿਲ ਦੇ ਵਿੱਚ ਵਸਾਉਣਾ ਬਹੁਤ ਜ਼ਰੂਰੀ ਹੈ। ਕਿਉਂ ਜੋ ਵੀ ਆਪਦਾ ਭੈਣ ਭਰਾ, ਚਾਹੇ ਛੋਟਾ ਚਾਹੇ ਵੱਡਾ, ਜਿਵੇਂ ਆਪਾਂ ਰਲ ਕੇ ਚੱਲਾਂਗੇ, ਆਪਣਾ ਵਧੀਆ ਗਡੀਰਾ ਤੁਰਿਆ ਜਾਊਗਾ। ਇੱਕ ਗ ਜ਼ਿੰਦਗੀ ਨੂੰ ਗਡੀਰਾ ਤੋਰਨ ਵਾਲੀ ਗੱਲ ਹੀ ਬਣ ਜਾਂਦੀ ਹੈ ਜਦੋਂ ਭੈਣ ਭਰਾਵਾਂ ਦਾ ਹੌਸਲਾ ਹੋਵੇ। ਬੜਾ ਤੁਸੀਂ ਮਾਣ ਦਿੰਦੇ ਹੋ, ਤੁਹਾਡੇ ਮਾਣ ਦਾ ਅਸੀਂ ਬਹੁਤ ਹੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਤਿਕਾਰ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਹੈ ਜੀ ਸਾਰੇ ਭੈਣ ਭਰਾਵਾਂ ਦਾ। ਤੁਸੀਂ ਇਸੇ ਤਰ੍ਹਾਂ ਹੀ ਆਪਣੇ ਚੈਨਲ ਨਾਲ ਜੁੜੇ ਰਹਿਣਾ ਅਤੇ ਵੱਧ ਤੋਂ ਵੱਧ ਸਪੋਰਟ ਕਰਦੇ ਰਹਿਣਾ। ਵੀਰੋ, ਜੇ ਕਿਸੇ ਨੂੰ ਆਪਾਂ ਸਪੋਰਟ ਕਰਦੇ ਆ ਜਾਂ ਆਪਾਂ ਕਿਸੇ ਨੂੰ ਗੱਲਬਾਤ ਬਹਿ ਕੇ ਕਰਦੇ ਆ ਨਾ, ਵਿਚਾਰ ਵਟਾਂਦਰਾ ਕਰਦੇ ਆ, ਉਹ ਮਨ 'ਚ ਵੀ ਥੋੜ੍ਹਾ ਜਿਹਾ ਸਕੂਨ ਮਿਲਦਾ ਵੀ ਠੀਕ ਹੈ ਯਾਰ, ਵੀ ਆਪਣੇ ਭੈਣ ਭਰਾ ਆਪਣੇ ਨਾਲ ਨੇ, ਠੀਕ ਹੈ। ਬਾਕੀ ਪਰਮਾਤਮਾ ਦੀ ਕਿਰਪਾ ਰਵੇ, ਸੱਚੇ ਪਾਤਸ਼ਾਹ ਇਸੇ ਤਰ੍ਹਾਂ ਹੀ ਭੈਣ ਭਰਾ ਜੋੜੀ ਰੱਖੇ ਅਤੇ ਆਪਾਂ ਨੂੰ ਬਹੁਤ ਉਤਸ਼ਾਹ ਮਿਲਦਾ, ਬਹੁਤ ਖੁਸ਼ੀ ਹੁੰਦੀ ਹੈ, ਮਨ ਨੂੰ ਸਕੂਨ ਮਿਲਦਾ।
ਦੂਸਰੀ ਗੱਲ ਇਹ ਹੈ ਵੀ ਜਿਹੜੀਆਂ ਮੇਰੀਆਂ ਭੈਣਾਂ ਉਹ ਬਹੁਤ ਸਾਡੇ ਚੈਨਲ ਨੂੰ ਸਪੋਰਟ ਕਰ ਰਹੀਆਂ, ਵੀਰ ਵੀ ਕਰ ਰਹੇ ਆ, ਬਜ਼ੁਰਗ, ਮਾਤਾਵਾਂ, ਬੱਚੇ ਸਾਰੇ ਜਾਣੀ ਕਿ ਆਪਦੇ ਟਾਈਮ 'ਚੋਂ ਟਾਈਮ ਕੱਢਦੇ ਹੋਏ ਸਾਡੀਆਂ ਵੀਡੀਓ ਵਾਚ ਕਰਦੇ ਹੋ। ਬਹੁਤ ਬਹੁਤ ਧੰਨਵਾਦ ਹੈ, ਕੋਟ ਕੋਟ ਭੈਣਾਂ ਦਾ ਧੰਨਵਾਦ, ਕੋਟ ਕੋਟ ਭਰਾਵਾਂ ਦਾ ਧੰਨਵਾਦ ਹੈ ਜੀ। ਅਤੇ ਮੈਂ ਸਮੁੱਚੇ ਨਗਰ ਵੱਲੋਂ ਵੀ ਬਹੁਤ ਸਪੋਰਟ ਕੀਤੀ ਜਾਂਦੀ ਹੈ ਸਾਡੇ ਚੈਨਲ ਨੂੰ। ਮੈਂ ਧੰਨਵਾਦ ਹਾਂ ਸਾਰੇ ਭੈਣ ਭਰਾਵਾਂ ਦਾ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਬਹੁਤ ਬਹੁਤ ਧੰਨਵਾਦ ਹੈ ਜੀ ਸਾਰੇ ਭੈਣ ਭਰਾਵਾਂ ਦਾ। ਵੇਖੋ ਜੀ, ਜੇ ਕੋਈ ਕਿਸੇ ਨੂੰ ਕੋਈ ਇੱਕ ਸਿੱਧੇ ਰਸਤੇ ਪਾ ਰਿਹਾ ਹੁੰਦਾ ਹੈ ਨਾ, ਅਤੇ ਜੇ ਉਹਦੀ ਆਪਾਂ ਪੈੜ ਨਾਲ ਪੈੜ 'ਚ ਰੱਖ ਕੇ ਤੁਰੇ ਜਾਵਾਂਗੇ, ਆਪਾਂ ਨੂੰ ਕੋਈ ਮੁਸੀਬਤ ਨਹੀਂ ਆਊਗੀ, ਕੋਈ ਆਪਣਾ ਖਰਚਾ ਨਹੀਂ, ਕੋਈ ਆਪਣਾ ਟੈਕਸ ਨਹੀਂ ਲੱਗੂਗਾ। ਜੇਕਰ ਆਪਾਂ ਚੰਗਿਆਂ ਦੇ ਨਾਲ ਖੜਾਂਗੇ, ਆਪਣਾ ਚੰਗਾ ਹੋਊਗਾ, ਮਾੜਿਆਂ ਦੇ ਨਾਲ ਖੜਾਂਗੇ, ਮਾੜਾ ਹੋਊਗਾ। ਇਹ ਤਾਂ ਆਮ ਕਹਾਵਤ ਚੱਲਦੀ ਹੈ, ਆਮ ਹੀ ਆਪਾਂ ਨੂੰ ਗੱਲਾਂ ਸੁਣਨ 'ਚ ਮਿਲਦੀਆਂ, ਯਾਰ ਫਲਾਨਾ ਫਲਾਨੇ ਦੇ ਆਖੇ ਲੱਗ ਕੇ ਉਹਨੇ ਆਹ ਕਦਮ ਚੱਕ ਲਿਆ, ਉਹ ਹੁਣ ਨੁਕਸਾਨ ਦੇ ਵਿੱਚ ਆ, ਜਾਂ ਉਹ ਮਜਬੂਰੀ ਵਿੱਚ ਆ, ਜਾਂ ਉਹ ਕਿਸੇ ਵੀ ਪ੍ਰਕਾਰ ਦਾ ਉਹਨੂੰ ਜਿਹੜੀ ਚੰਗਿਆਂ ਨਾਲੋਂ ਟੁੱਟ ਕੇ ਆਪਾਂ ਮਾੜਿਆਂ ਨਾਲ ਜੁੜਾਂਗੇ ਅਤੇ ਉਹ ਆਪਾਂ ਨੂੰ ਕਿਤੇ ਢੋਅ ਮੇਲਾ ਨਹੀਂ ਮਿਲੇਗਾ, ਜ਼ਿੰਦਗੀ ਹੋਰ ਵੀ ਬਦਤਰੋਂ ਬਿਹਤਰ ਖਰਾਬ ਹੋਏਗੀ। ਸੋ ਇਸ ਤਰ੍ਹਾਂ ਕਰਕੇ ਸਾਰੇ ਭੈਣ ਭਰਾਵਾਂ ਦੇ ਨਾਲ ਜੁੜ ਮਿਲ ਕੇ ਬੈਠਿਆ ਕਰੋ, ਰਾਇ ਲਿਆ ਕਰੋ, ਸਲਾਹਾਂ ਕਰਿਆ ਕਰੋ। ਜੇ ਆਪਾਂ ਚੰਗੇ ਨਾਲ ਸਲਾਹਾਂ ਕਰਕੇ ਬੀਜ ਬੀਜਾਂਗੇ, ਉਹ ਚੰਗਾ ਬੀਜ ਉੱਗੇਗਾ। ਜੇਕਰ ਆਪਾਂ ਮਾੜਿਆਂ ਨਾਲ ਸਲਾਹਾਂ ਕਰਾਂਗੇ, ਮਾੜੇ ਤਾਂ ਹੁਣ ਜਿਹੜਾ ਨਾ ਹੀ ਮਾੜਾ ਹੋਇਆ, ਉਹ ਸਮਝ ਲਓ ਵੀ ਤੁਹਾਡਾ ਘਰ ਪ੍ਰਤੀ ਜਾਂ ਤੁਹਾਡਾ ਖੇਤ ਬੰਨੇ ਜਾਂ ਤੁਹਾਡੇ ਪ੍ਰਤੀ ਜਾਂ ਬੱਚਿਆਂ ਪ੍ਰਤੀ ਹੈ ਨਾ, ਜਿਹੜਾ ਕੋਈ ਮਾੜਾ ਸੋਚੂਗਾ, ਉਹ ਸੱਚੇ ਪਾਤਸ਼ਾਹ ਉਹਨੂੰ ਆਪੇ ਸੁਮੱਤ ਬਖਸ਼ਣਗੇ, ਆਪੇ ਕੋਈ ਰੀਹ 'ਤੇ ਲਿਆਉਣਗੇ। ਜੋ ਵੀ ਸੱਚੇ ਪਾਤਸ਼ਾਹ ਕਿਸੇ ਵੀ ਰੂਪ ਦੇ ਵਿੱਚ ਆ ਕੇ ਉਹਨੂੰ ਸਮਝਾ ਵੀ ਸਕਦੇ ਆ। ਸਮਝਾਉਣ ਦਾ ਮੌ ਇੱਕ ਹੀ ਤਰੀਕਾ ਹੁੰਦਾ, ਜੇਕਰ ਉਹ ਸਮਝ ਗਿਆ ਤਾਂ ਠੀਕ ਹੈ, ਜੇ ਉਹ ਸਮਝਿਆ ਨਾ ਉਹਦੀ ਮਰਜ਼ੀ। ਠੀਕ ਹੈ ਜੀ। ਆਪਾਂ ਨੂੰ ਭੈਣ ਭਰਾਵਾਂ ਨਾਲ ਰਲ ਮਿਲ ਕੇ ਜੁੜ ਕੇ ਜੇ ਰਹੀਏ ਤਾਂ ਆਪਾਂ ਨੂੰ ਬਹੁਤ ਪ੍ਰਾਪਤ ਹੋ ਸਕਦਾ ਕੁਛ। ਜੇ ਆਪਾਂ ਸੋਚੀਏ ਅਸੀਂ ਇਕੱਲੇ ਕਰਨ ਜੋਗਰੇ ਕੁਛ ਨਹੀਂ, ਇਕੱਲਾ ਤਾਂ ਰੋਹੀ 'ਚ ਰੁੱਖ ਵੀ ਮਾੜਾ, ਉਹ ਵੀ ਕੁਮਲਾ ਜਾਂਦਾ, ਕਹਿ ਦਿੰਦਾ ਮੇਰਾ ਮਾਲਕ ਹੈ ਨਹੀਂ ਗਾ। ਜੇ ਆਪਾਂ ਕੋਈ ਫਸਲਬਾੜੀ ਬੀਜਦੇ ਆ, ਜਦੋਂ ਆਪਾਂ ਦਾਲੇ ਪਤਾਲੇ ਗੇੜਾ ਕੱਢਦੇ ਆ, ਫਸਲ ਨੂੰ ਹੌਸਲਾ ਹੋ ਜਾਂਦਾ, ਅੱਜ ਮੇਰਾ ਮਾਲਕ ਆਇਆ, ਕੁਛ ਮੇਰੇ ਲਈ ਸੋਚੂਗਾ ਜਾਂ ਮੈਨੂੰ ਕੋਈ ਤਕਲੀਫ ਆ ਉਹਦੇ ਬਾਰੇ ਸੋਚੂਗਾ, ਉਹਦਾ ਜਾਣੀ ਕਿ ਇਲਾਜ ਕਰੂਗਾ, ਹੈ ਨਾ। ਸੋ ਇਸ ਤਰ੍ਹਾਂ ਕਰਕੇ ਵੀ ਇਹੀ ਆਪਾਂ ਇਹੀ ਇਸੇ ਤਰ੍ਹਾਂ ਹੀ ਆਪਾਂ ਨੂੰ ਆਸਰਾ ਹੁੰਦਾ ਵੀ ਜਿਹੜਾ ਮਾੜਾ ਭੈਣ ਭਰਾ ਵਾ ਉਹ ਤਕੜੇ ਦੀ ਹਾਂ ਹੈਲਪ ਚਾਹੁੰਦਾ ਹੁੰਦਾ ਹੈ ਨਾ, ਜਾਂ ਤਕੜੇ ਦੇ ਮਹਾਰਾਜ ਮਨ 'ਚ ਵਸ ਜੇ ਤਾਂ ਹੋ ਸਕਦੀ ਹੈ। ਜੇਕਰ ਉਹ ਬੁੱਧੀਮਾਨ ਹੋਇਆ, ਠੀਕ ਹੈ, ਫਿਰ ਉਹ ਕਈ ਗੱਲਾਂ ਸੋਚ ਕੇ ਉਹ ਭੈਣ ਭਰਾ ਫਿਰ ਮਦਦ ਲਈ ਨਹੀਂ ਆਉਂਦਾ।
ਹੈ ਨਾ, ਵੀ ਯਾਰ ਮੈਂ ਤਾਂ ਇਸ ਤਰ੍ਹਾਂ ਕਰਕੇ ਮੈਂ ਕਿਵੇਂ ਵੀ ਕਰਾਂ ਨਾ ਕਰਾਂ, ਉਹ ਫਿਰ ਇਹ ਗਲਤ ਗੱਲਾਂ ਸੋਚਣੀਆਂ ਪੈ ਜਾਂਦੀਆਂ ਅਤੇ ਉਹਨੂੰ ਮਜਬੂਰ ਹੋਣਾ ਪੈਂਦਾ, ਹੈ ਨਾ। ਪਰ ਆਪਾਂ ਇਹ ਚੀਜ਼ ਚਾਹੁੰਦੇ ਹਾਂ ਵੀ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਪਰ ਆਪਾਂ ਇਹ ਚੀਜ਼ਾਂ ਨੂੰ ਸੋਚਦੇ ਨਹੀਂ ਯਾਰ। ਜਦੋਂ ਆਪਣਾ ਕੋਈ ਨੁਕਸਾਨ ਹੋ ਜਾਂਦਾ ਫਿਰ ਆਪਾਂ ਪਛਤਾਉਂਦੇ, ਯਾਰ ਆਪਣਾ ਨੁਕਸਾਨ ਹੋ ਗਿਆ, ਭੈਣ ਭਰਾ ਨੂੰ ਮੈਂ ਕਿਹਾ ਸੀਗਾ ਫਲਾਨੇ ਤੋਂ ਰਾਏ ਲਈ ਸੀ, ਉਹਨੇ ਮੈਨੂੰ ਰਾਏ ਕੋਈ ਨਹੀਂ ਦਿੱਤੀ, ਅਤੇ ਸੋ ਇਸ ਤਰ੍ਹਾਂ ਕਰਕੇ ਵੀ ਬਹੁਤ ਔਖਾ ਹੋ ਗਿਆ। ਅਤੇ ਆਏਂ ਹੈ ਵੀ ਮਨ 'ਚ ਥੋੜ੍ਹਾ ਜਿਹਾ ਇਹ ਜ਼ਰੂਰ ਰੱਖਿਆ ਕਰੋ, ਪਰ ਆਪਾਂ ਇਹ ਚੀਜ਼ਾਂ ਸੋਚਦੇ ਨਹੀਂ, ਇਹ ਗੱਲ ਨੂੰ ਨੋਟ ਨਹੀਂ ਕਰਦੇ, ਯਾਰ ਅੱਜ ਮੇਰਾ ਨੁਕਸਾਨ ਹੋ ਗਿਆ, ਕਾਹਤੋਂ ਹੋਇਆ, ਕਿਹੜੀ ਗੱਲੋਂ ਹੋਇਆ, ਕੀ ਮੈਥੋਂ ਇਹ ਜਿਹੀ ਗਲਤੀ ਹੋ ਗਈ। ਜਾਂ ਆਪਾਂ ਇੱਕ ਨੁਕਸਾਨ ਜਦੋਂ ਹੋ ਜਾਂਦਾ ਉਦੋਂ ਆਪਾਂ ਉਹ ਖਹਿੜਾ ਛੱਡ ਦਿੰਦੇ, ਚੱਲ ਯਾਰ ਹੋ ਗਿਆ ਤਾਂ ਹੋ ਗਿਆ ਸਹੀ, ਹੈ ਨਾ। ਨਹੀਂ, ਇੱਦਾਂ ਨਹੀਂ ਸੋਚਣਾ ਚਾਹੀਦਾ। ਉਹ ਚੀਜ਼ ਨੂੰ ਘੋਟੋ ਤਾਂ ਕਿ ਆਪਾਂ ਨੂੰ ਆਉਣ ਵਾਲੇ ਕੰਮਾਂ ਦੇ ਵਿੱਚ ਕੋਈ ਵਿਘਨ ਨਾ ਪਵੇ। ਆਪਾਂ ਇਹ ਗੱਲਾਂ ਨਹੀਂ ਸੋਚਦੇ, ਹੈ ਨਾ। ਇਹ ਗੱਲਾਂ ਜ਼ਰੂਰ ਸੋਚਣੀਆਂ ਚਾਹੀਦੀਆਂ, ਮਨ 'ਚ ਵਿਚਾਰਨੀਆਂ ਚਾਹੀਦੀਆਂ ਵੀ ਯਾਰ ਇਹ ਗਲਤੀ ਹੋਈ, ਹੋਈ ਤਾਂ ਹੋਈ ਕਿਵੇਂ, ਕਾਹਤੋਂ ਹੋਈ, ਕਿਹੜੀ ਪ੍ਰਕਾਰ ਨਾਲ ਹੋਈ, ਕਿਹਦੇ ਕਹਿਣ 'ਤੇ ਹੋਈ। ਇਹ ਆਪਾਂ ਨੂੰ ਸਾਰੀਆਂ ਗੱਲਾਂ ਆਪਾਂ ਨੂੰ ਸੋਚਣੀਆਂ ਪੈਣੀਆਂ। ਆਪਾਂ ਇਹ ਗੱਲਾਂ ਸੋਚ ਕੇ ਚੱਲਾਂਗੇ, ਜ਼ਿੰਦਗੀ ਖੁਸ਼ਹਾਲ ਹੋਊਗੀ। ਜੇ ਆਪਾਂ ਉੱਭੜ ਵਾਹੇ ਕਿਸੇ ਦੇ ਮਗਰ ਲੱਗ ਕੇ ਕਦਮ ਚੁੱਕ ਲਿਆ ਜਾਂ ਆਪਾਂ ਕੋਈ ਸਹੀ ਕੰਮ ਤੋਂ ਗਲਤ ਕੰਮ ਚੁੱਕ ਕੇ ਆਪਾਂ ਉਹਨੂੰ ਅੱਗੇ ਲਿਜਾਈਏ ਨਾ, ਉਹ ਕਦੇ ਵੀ ਕਾਮਯਾਬ ਨਹੀਂ ਹੁੰਦਾ, ਭਾਵੇਂ ਕੁਛ ਵੀ ਹੋਵੇ। ਪਰ ਆਪਾਂ ਇਹ ਗੱਲ ਚਾਹੁੰਦੇ ਹਾਂ ਵੀ ਚੱਲ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਆਪਣੀ ਤਾਂ ਅਰਦਾਸ ਬੇਨਤੀ ਇਹੀ ਹੈ ਵੀ ਹੇ ਮਾਲਕਾ, ਜਿਹੜਾ ਕੱਲ੍ਹ ਦਾ ਦਿਨ ਬਤੀਤ ਕੀਤਾ ਬੜੀ ਸੁੱਖ ਸ਼ਾਂਤੀ ਅਤੇ ਬੜੇ ਹੀ ਢੰਗ ਤਰੀਕੇ ਦੇ ਨਾਲ ਸਾਨੂੰ ਵਧੀਆ ਦਿਨ ਲੱਗਾ, ਵਧੀਆ ਮਨ ਨੂੰ ਖੁਸ਼ੀ ਹੋਈ, ਸਕੂਨ ਮਿਲਿਆ। ਹੇ ਮੇਰੇ ਮਾਲਕ, ਸਭ ਦਾ ਇਸੇ ਤਰ੍ਹਾਂ ਹੀ ਦਿਨ ਬਤੀਤ ਕਰੀ, ਚੰਗਿਆਂ ਨਾਲ ਜੋੜੀ, ਮੰਦਿਆਂ ਤੋਂ ਦੂਰ ਰੱਖੀ, ਬੁਰਾਈਆਂ ਤੋਂ ਦੂਰ ਰੱਖੀ, ਹੈ ਨਾ। ਸੱਚਾ ਪਾਤਸ਼ਾਹ ਸਭ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਵੀਰਾਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ, ਨਗਰ ਖੇੜੇ ਸੁੱਖ ਸ਼ਾਂਤੀ ਬਖਸ਼ੀ, ਫਸਲਬਾੜੀ ਸੁੱਖ ਸ਼ਾਂਤੀ ਬਖਸ਼ੀ, ਸਾਰੇ ਭੈਣ ਭਰਾ ਤੰਦਰੁਸਤ ਰਹਿਣ, ਇਸ ਤਰ੍ਹਾਂ ਅਰਦਾਸ ਬੇਨਤੀ ਕਰੋ। ਠੀਕ ਹੈ ਜੀ। ਪਰਮਾਤਮਾ ਅੱਗੇ ਉਹ ਜ਼ਰੂਰ ਸੁਣੇਗਾ, ਚਾਹੇ ਥੋੜ੍ਹੀ ਸੁਣੇ ਚਾਹੇ ਬਹੁਤੀ ਸੁਣੇ, ਪਰ ਉਹਨੇ ਵੀ ਇੱਕ ਆਪਾਂ ਨੂੰ ਪ੍ਰੀਖਿਆ ਵਾਂਗੂ ਪ੍ਰੀਖਿਆ ਲੈਣੀ ਵੀ ਇਹਦਾ ਬਾਇਓਡਾਟਾ ਖੋਲ੍ਹੋ ਵੀ ਇਹ ਕੀ ਕਰ ਰਿਹਾ, ਕੀ ਕਮਾਇਆ, ਕੀ ਖਾਧਾ, ਕੀ ਹੁਣ ਤੱਕ ਹੋਇਆ, ਜਾਂ ਫਿਰ ਇਹਨੂੰ ਆਪਾਂ ਸੌਖਾ ਲੈ ਕੇ ਜਾਣਾ ਜਾਂ ਫਿਰ ਆਪਾਂ ਇਹਨੂੰ ਕੋਈ ਸ ਸਜ਼ਾ ਦੇ ਕੇ ਲਿਜਾਣਾ, ਉਹ ਉੱਪਰ ਵਾਲੇ ਦੇ ਹੱਥ ਹੈ। ਬਾਕੀ ਜ਼ਰੂਰ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰੋ, ਸੱਚਾ ਪਾਤਸ਼ਾਹ ਜਿੱਦਾਂ ਦਿਨ ਸਾਡਾ ਕੱਲ੍ਹ ਦੀ ਖੁਸ਼ੀ ਨਾਲ ਬਤੀਤ ਹੋਇਆ ਉਸੇ ਤਰ੍ਹਾਂ ਹੀ ਅੱਜ ਕਿਰਪਾ ਕਰ ਦਿਓ। ਬਾਕੀ ਤੁਸੀਂ ਜਾਣੀ ਜਾਣੋ, ਤੁਸੀਂ ਸਾਰਾ ਕੁਛ ਤੁਹਾਡੇ ਹੱਥ ਵੱਸ ਹੈ, ਕੌਣ ਗਲਤ ਹੈ ਕੌਣ ਸਹੀ ਹੈ ਇਹ ਸੱਚੇ ਪਾਤਸ਼ਾਹ ਆਪੇ ਜਾਣੀ ਜਾਣ ਨੇ। ਜੋ ਆਪਣੇ ਮਨ ਦੇ ਵਿੱਚ ਕੋਈ ਗੱਲਬਾਤ ਗਿਲੇ ਸ਼ਿਕਵੇ ਉਹ ਆਪਾਂ ਨੂੰ ਕੱਢ ਦੇਣੇ ਬਹੁਤ ਜ਼ਰੂਰੀ ਨੇ। ਪਰ ਸਮਾਂ ਹੁਣ ਅਗਾਂਹ ਇਜਾਜ਼ਤ ਨਹੀਂ ਦਿੰਦਾ ਵੀ ਇਸ ਤਰ੍ਹਾਂ ਘਰੇ ਬੈਠੇ ਰਹੋ ਜਾਂ ਆਪਾਂ ਕਿਸੇ ਪ੍ਰਤੀ ਅਰਦਾਸ ਬੇਨਤੀ ਨਾ ਕਰੋ, ਰੋਟੀਆਂ ਖਾ ਲਈਆਂ ਅਤੇ ਪੈ ਛੱਡਿਆ, ਲੱਸੀ ਦਾ ਛੰਨਾ ਪੀ ਕੇ ਪੈ ਛੱਡੇ, ਠੀਕ ਹੈ ਕਿ ਨਾ? ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ ਖਾ ਕੇ ਉਹ ਵੀ ਘੂਕੀ ਚੜ੍ਹਾਊਗੀ। ਸੋ ਇਸ ਤਰ੍ਹਾਂ ਕਰਕੇ ਵੀਰੋ, ਆਪਾਂ ਜਿਸ ਤਰ੍ਹਾਂ ਕਿਸੇ ਭੈਣ ਭਰਾ ਦੀ ਵਰਕਸ਼ਾਪ 'ਤੇ ਕੰਮ ਕਰਦੇ ਆ, ਉਹ ਆਪਾਂ ਨੂੰ ਜੋਬ ਸਿਖਾਈ ਉਹਨੇ, ਹੈ ਨਾ, ਉਹਦਾ ਵੀ ਤਹਿ ਦਿਲੋਂ ਧੰਨਵਾਦ ਹੈ ਵੀ ਜਿਨ੍ਹਾਂ ਨੇ ਆਪਦੇ ਟਾਈਮ 'ਚੋਂ ਟਾਈਮ ਕੱਢ ਕੇ ਆਪਣਾ ਇੰਨਾ ਟਾਈਮ ਪੂਰਾ ਕੀਤਾ। ਤਦ ਤੱਕ ਲਈ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਆ ਜੀ। ਆਪਾਂ ਧੰਨਵਾਦ ਕਰਿਆ ਕਰਨਾ ਸਭ ਤੋਂ ਪਹਿਲਾਂ ਵੱਡੇ ਭੈਣ ਭਰਾਵਾਂ ਦਾ, ਫੇਰ ਹੀ ਆਪਾਂ ਅਗਾਂਹ ਵਧਣਾ। ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਵੀਰੋ। ਮੈਂ ਖਾਸ ਕਰਕੇ ਸਭ ਤੋਂ ਪਹਿਲਾਂ ਮੈਂ ਯੂਟਿਊਬ ਦਾ ਧੰਨਵਾਦ ਕਰੂੰਗਾ ਵੀ ਜਿਹੜੇ ਮੈਂ ਇਹ ਪ੍ਰੋਸੈਸ ਚਲਾਇਆ, ਮੈਨੂੰ ਇਹ ਪ੍ਰੋਸੈਸ 'ਚ ਬਹੁਤ ਲਾਭ ਹੈ। ਮੈਂ ਮਰਦੇ ਦਮ ਤੱਕ ਨਹੀਂ ਛੱਡਾਂਗਾ, ਜਿੰਨੀ ਕੁ ਜੋਕਰਾ ਮੈਂ ਸੇਵਾ ਮੈਥੋਂ ਹੋਈ ਮੈਂ ਜ਼ਰੂਰ ਕਰਾਂਗਾ। ਮੈਨੂੰ ਯੂਟਿਊਬ ਨੇ ਸੇਵਾ ਦਾ ਮਾਣ ਬਖਸ਼ਿਆ। ਕਲੀਅਰ ਅਤੇ ਦਰੁਸਤ ਅਸੀਂ ਵੀਡੀਓ ਸ਼ੋਰਟ ਲਾਈਵ ਆਪਦੇ ਸੁਚੱਜੇ ਜਿਹੇ ਢੰਗ ਨਾਲ ਕਰਦੇ ਆ ਅਤੇ ਉਸ 'ਤੇ ਵਿਚਾਰ ਵੀ ਕਰਦੇ ਆ। ਫਿਰ ਇਹ ਜ਼ਰੂਰੀ ਨਹੀਂ ਹੁੰਦਾ, ਕਈ ਲੋਕ ਕਹਿ ਦਿੰਦੇ ਆ, ਯਾਰ ਤੁਸੀਂ ਆਹ ਕੰਮ ਚਲਾ ਲਿਆ, ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ। ਵੀਰੋ, ਕੋਈ ਵੀ ਕੰਮ ਆਪਾਂ ਚਲਾਈਏ, ਆਪਾਂ ਨੂੰ ਮਿਹਨਤ ਪਹਿਲਾਂ ਜ਼ਰੂਰੀ। ਜੇ ਆਪਾਂ ਮਿਹਨਤ ਕਰਾਂਗੇ ਤਾਂ ਤਾਂ ਹੀ ਆਪਾਂ ਨੂੰ ਕੁਛ ਪ੍ਰਾਪਤ ਹੋਊਗਾ। ਜੇਕਰ ਆਪਾਂ ਮਿਹਨਤ ਨਾ ਕਰਾਂਗੇ, ਪਾਸੇ ਟਾਈਮ ਖਰਾਈ ਖਰਾਬ ਕਰੀ ਜਾਵਾਂਗੇ, ਉਹ ਸਾਡਾ ਟਾਈਮ ਕਦੇ ਵੀ ਨਹੀਂ ਰਲਣਾ। ਤਾਂ ਤੱਕ ਲਈ ਸਾਰੇ ਭੈਣ ਭਰਾਵਾਂ ਦਾ ਮੈਂ ਦਿਲ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜੇ ਭੈਣ ਭਰਾਵਾਂ ਨੇ ਸਾਡੇ ਚੈਨਲ ਨੂੰ ਸਪੋਰਟ ਕੀਤੀ ਹੈ। ਨਵੇਂ ਵੀ ਭੈਣ ਭਰਾ ਜੁੜਦੇ ਨੇ, ਸੱਚੇ ਪਾਤਸ਼ਾਹ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਹਮੇਸ਼ਾ ਮਿਹਰ ਭਰਿਆ ਹੱਥ ਰੱਖੇ ਜੀ, ਕਿਰਪਾ ਕਰੇ ਗੁਰੂ ਉਹਨਾਂ 'ਤੇ, ਸਾਰੇ ਹੱਸਦੇ ਵਸਦੇ ਰਹਿਣ ਮੇਰੇ ਭੈਣ ਭਰਾ, ਨਗਰ ਖੇੜੇ ਸਭ ਸੁੱਖ ਸ਼ਾਂਤੀ ਬਖਸ਼ੇ ਜੀ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸਾਰਿਆਂ ਨੂੰ, ਸੱਚੇ ਪਾਤਸ਼ਾਹ ਤੰਦਰੁਸਤੀ ਦੇਵੇ, ਮਿਹਰ ਭਰਿਆ ਹੱਥ ਰੱਖੇ ਜੀ। ਤਾਂ ਤੱਕ ਲਈ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।